ਆਪਾਂ ਅਕਸਰ ਹੀ ਦੇਖਦੇ ਹਾਂ ਕਿ ਪੜ੍ਹੇ ਲਿਖੇ ਬੰਦੇ ਤੇ ਅਨਪੜ੍ਹ ਬੰਦੇ ਦਾ ਕਾਫੀ ਜ਼ਿਆਦਾ ਫਰਕ ਸਮਝਿਆ ਜਾਂਦਾ ਹੈ। ਹਰ ਇੱਕ ਬੰਦਾ ਇਹੀ ਸੋਚਦਾ ਕਿ ਜੋ ਪੜ੍ਹਿਆ ਲਿਖਿਆ ਉਹ ਸਿਆਣਾ ਗਾ ਅਨਪੜ੍ਹ ਦੇ ਮੁਕਾਬਲੇ। ਪਰ ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਪੜ੍ਹੇ ਲਿਖੇ ਬੰਦੇ ਨੇ, ਇੱਕ ਚੰਗੀ ਪੋਸਟ ਤੇ ਬਿਰਾਜਮਾਨ ਬੰਦੇ ਨੇ ਉਹ ਕੀਤਾ ਜਿਸ ਦੀ ਸ਼ਾਇਦ ਆਪਾਂ ਕਿਸੇ ਅਨਪੜ੍ਹ ਤੋਂ ਵੀ ਉਮੀਦ ਨਹੀਂ ਕਰ ਸਕਦੇ। ਤੇ ਜਦੋਂ ਫਿਰ ਉਸ ਵੱਲੋਂ ਕੀਤੀ ਕਰਤੂਤ ਦਾ ਪਤਾ ਲੋਕਾਂ ਨੂੰ ਲੱਗਦਾ ਹੈ, ਉਸ ਵੱਲੋਂ ਕੀਤੇ ਜੁਰਮ ਦਾ ਖੁਲਾਸਾ ਲੋਕਾਂ ਦੇ ਸਾਹਮਣੇ ਹੁੰਦਾ, ਤਾਂ ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕੋਈ ਪੜ੍ਹਿਆ ਲਿਖਿਆ ਚੰਗੀ ਪੋਸਟ ਤੇ ਬੈਠਾ ਬੰਦਾ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਬਿਹਾਰ ਦਾ ਦਰਭੰਗਾ, ਇੱਥੋਂ ਦਾ ਰਹਿਣ ਵਾਲਾ ਰਾਮ ਆਸਰੇ ਯਾਦਵ, ਜੋ ਕਿ ਇੱਕ ਸਕੂਲ ਟੀਚਰ ਸੀ, ਨੌਜਵਾਨ ਸੀ ਤੇ ਥੋੜ੍ਹੀ ਦੂਰ ਉਸ ਦਾ ਸਕੂਲ ਸੀ ਇੱਕ ਪਿੰਡ ਦੇ ਵਿੱਚ ਜਿੱਥੇ ਉਹ ਜਾਂਦਾ ਸੀ। ਤੇ ਜਦੋਂ ਉਹ ਸਕੂਲ ਜਾਂਦਾ ਸੀ ਤਾਂ ਰਸਤੇ ਦੇ ਵਿੱਚ ਇੱਕ ਹੋਰ ਪਿੰਡ ਪੈਂਦਾ ਸੀ। ਉਸ ਪਿੰਡੋਂ ਉਹ ਇੱਕ ਹੋਰ ਟੀਚਰ ਨੂੰ, ਜੋ ਮਹਿਲਾ ਟੀਚਰ ਸੀ, ਉਸ ਨੂੰ ਆਪਣੇ ਨਾਲ ਬਿਠਾਉਂਦਾ ਤੇ ਸਕੂਲ ਲੈ ਜਾਂਦਾ। ਐਦਾਂ ਹੀ ਚੱਲਦਾ ਰਹਿੰਦਾ। ਬੜੀ ਅੱਛੀ ਜ਼ਿੰਦਗੀ ਚੱਲ ਰਹੀ ਸੀ, ਸਭ ਕੁਝ ਬੜਾ ਚੰਗਾ ਸੀ। ਰਾਮ ਆਸਰੇ ਦੀ ਪਿੰਡ ਦੇ ਵਿੱਚ ਬੜੀ ਇੱਜ਼ਤ ਸੀ ਕਿਉਂਕਿ ਉਹ ਮਾਸਟਰ ਸੀ, ਸਾਰੇ ਉਹਨੂੰ ਮਾਸਟਰ ਜੀ ਮਾਸਟਰ ਜੀ ਕਰਦੇ ਸੀ। ਗੱਲ ਹੈ ਅਠਾਈ ਮਾਰਚ ਦੋ ਹਜ਼ਾਰ ਪੱਚੀ ਦੀ, ਜਦੋਂ ਰਾਮ ਆਸਰੇ ਅਠਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਸਵੇਰੇ ਤਿਆਰ ਹੋ ਕੇ ਆਪਣੇ ਘਰੋਂ ਨਿਕਲਦਾ ਬੁਲਟ ਮੋਟਰਸਾਈਕਲ ਤੇ, ਤਾਂ ਰਸਤੇ ਦੇ ਵਿੱਚੋਂ ਉਹ ਉਹੀ ਟੀਚਰ ਨੂੰ ਆਪਣੇ ਨਾਲ ਬਿਠਾਉਂਦਾ ਤੇ ਸਕੂਲ ਲਈ ਚੱਲ ਪੈਂਦਾ। ਅੱਗੇ ਇੱਕ ਪੁਲ ਤੇ ਜਾ ਕੇ ਇਸ ਨੂੰ ਬਦਮਾਸ਼ ਘੇਰ ਲੈਂਦੇ ਨੇ। ਦੋ ਮੋਟਰਸਾਈਕਲਾਂ ਉੱਤੇ ਚਾਰ ਬਦਮਾਸ਼ ਹੁੰਦੇ ਆ, ਉਹ ਇਸ ਦੇ ਮੋਟਰਸਾਈਕਲ ਨੂੰ ਘੇਰ ਲੈਂਦੇ ਨੇ। ਘੇਰਨ ਤੋਂ ਬਾਅਦ ਜਦੋਂ ਰਾਮ ਆਸਰੇ ਮੋਟਰਸਾਈਕਲ ਖੜ੍ਹਾ ਲੈਂਦਾ ਤਾਂ ਉਹ ਜੋ ਇਸ ਦੇ ਪਿੱਛੇ ਮਹਿਲਾ ਟੀਚਰ ਬੈਠੀ ਹੁੰਦੀ ਆ ਉਸ ਨੂੰ ਕਹਿੰਦਾ ਕਿ ਤੂੰ ਉੱਤਰ ਜਾ। ਉਹ ਮੋਟਰਸਾਈਕਲ ਤੋਂ ਉੱਤਰ ਜਾਂਦੀ ਹੈ, ਉਸ ਨੂੰ ਥੋੜ੍ਹਾ ਪਿੱਛੇ ਹੋਣ ਨੂੰ ਕਹਿੰਦੇ ਨੇ। ਉਹ ਮੋਟਰਸਾਈਕਲ ਤੋਂ ਪਿੱਛੇ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਬਦਮਾਸ਼ਾਂ ਵਿੱਚੋਂ ਇੱਕ ਬਦਮਾਸ਼ ਰਾਮ ਆਸਰੇ ਦੇ ਸਿਰ ਵਿੱਚ ਗੋਲੀ ਮਾਰ ਦਿੰਦਾ ਹੈ ਤੇ ਮੌਕੇ ਤੋਂ ਉਹ ਫਰਾਰ ਹੋ ਜਾਂਦੇ ਨੇ। ਹੁਣ ਜੋ ਮਹਿਲਾ ਟੀਚਰ ਹੁੰਦੀ ਹੈ ਉਹ ਘਬਰਾ ਜਾਂਦੀ ਹੈ, ਉਸ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਉਹ ਕਰੇ ਤਾਂ ਕੀ ਕਰੇ। ਉਹ ਫਿਰ ਜਾਣ ਪਹਿਚਾਣ ਵਾਲਿਆਂ ਨੂੰ ਫੋਨ ਕਰਦੀ ਆ, ਰੌਲਾ ਪਾਉਂਦੀ ਆ, ਤਾਂ ਇੱਥੇ ਲੋਕਾਂ ਦਾ ਇਕੱਠ ਹੋ ਜਾਂਦਾ ਹੈ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਮੌਕੇ ਤੇ ਪੁਲਿਸ ਆਉਂਦੀ ਹੈ।
ਪੁਲਿਸ ਜੋ ਰਾਮ ਆਸਰੇ ਸੀ, ਇਸ ਦੀ ਬਾਡੀ ਨੂੰ ਚੱਕ ਕੇ ਹਸਪਤਾਲ ਲਿਜਾਂਦੀ ਹੈ, ਪਰ ਇਸ ਦੇ ਤਾਂ ਸਿਰ ਵਿੱਚ ਬੜੀ ਨਜ਼ਦੀਕ ਤੋਂ ਗੋਲੀ ਮਾਰੀ ਗਈ ਸੀ ਤੇ ਇਸ ਦਾ ਮੌਕੇ ਤੇ ਹੀ ਕਤਲ ਕਰ ਦਿੱਤਾ ਗਿਆ ਸੀ, ਯਾਨੀ ਇਸ ਦੀ ਤਾਂ ਮੌਕੇ ਤੇ ਹੀ ਹੱਤਿਆ ਹੋ ਗਈ ਸੀ। ਜੋ ਹਸਪਤਾਲ ਵਾਲੇ ਸੀ, ਉਹ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਉਸ ਤੋਂ ਬਾਅਦ ਪੁਲਿਸ ਇਸ ਦੀ ਬਾਡੀ ਦਾ ਪੋਸਟਮਾਰਟਮ ਕਰਵਾਉਂਦੀ ਹੈ। ਪਰ ਜੋ ਪੁਲਿਸ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਸੀ ਕਿ ਆਖਰ ਇਸ ਦੇ ਉੱਤੇ ਹਮਲਾ ਕਿਸ ਨੇ ਕੀਤਾ, ਕਿਉਂ ਕੀਤਾ, ਇਸ ਪਿੱਛੇ ਕੀ ਕਾਰਨ ਹੈ। ਹੁਣ ਪੁਲਿਸ ਜਾਂਚ ਪੜਤਾਲ ਕਰਦੀ ਹੈ, ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਪੁਲਿਸ ਦੇ ਹੱਥ ਤਾਂ ਕੁਝ ਵੀ ਨਹੀਂ ਲੱਗਦਾ। ਬੜੀ ਛਾਣਬੀਣ ਹੁੰਦੀ ਹੈ। ਜੋ ਮਹਿਲਾ ਟੀਚਰ ਸੀ, ਉਸ ਤੋਂ ਵੀ ਪੁੱਛਿਆ ਜਾਂਦਾ ਹੈ ਕਿ ਕੀ ਸਾਰੀ ਕਹਾਣੀ ਹੋਈ ਸੀ, ਤਾਂ ਉਹ ਦੱਸਦੀ ਹੈ ਕਿ ਸਾਨੂੰ ਇੱਥੇ ਪੁਲ ਦੇ ਉੱਤੇ ਚਾਰ ਬਦਮਾਸ਼ਾਂ ਨੇ ਘੇਰ ਲਿਆ, ਜਿਨ੍ਹਾਂ ਵਿੱਚੋਂ ਦੋ ਦੇ ਹੱਥ ਵਿੱਚ ਪਿਸਤੌਲ ਸੀਗੇ ਤੇ ਇੱਕ ਨੇ ਇਸ ਦੇ ਸਿਰ ਵਿੱਚ ਗੋਲੀ ਮਾਰੀ ਤੇ ਮੌਕੇ ਤੇ ਹੀ ਇਸ ਦੀ ਮੌਤ ਹੋ ਗਈ। ਹੁਣ ਪੁਲਿਸ ਕਈ ਐਂਗਲਾਂ ਤੋਂ ਇਸ ਘਟਨਾਕ੍ਰਮ ਨੂੰ ਦੇਖਦੀ ਹੈ। ਜੋ ਮਾਸਟਰ ਸੀ, ਮਾਸਟਰ ਦੇ ਪਰਿਵਾਰ ਵਾਲਿਆਂ ਨਾਲ ਗੱਲ ਕੀਤੀ ਜਾਂਦੀ ਹੈ ਕਿ ਤੁਹਾਡੀ ਕਿਸੇ ਨਾਲ ਦੁਸ਼ਮਣੀ, ਪਰ ਉਹ ਕਹਿੰਦੇ ਆ ਕਿ ਇਦਾਂ ਦਾ ਤਾਂ ਕੋਈ ਵੀ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਮਾਸਟਰ ਬੜਾ ਭਲਾ ਇਨਸਾਨ ਸੀ। ਪੁਲਿਸ ਛਾਣਬੀਨ ਕਰਦੀ ਹੈ ਤੇ ਜੋ ਰਾਮ ਆਸਰੇ ਸੀ, ਉਸ ਦੇ ਫੋਨ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ ਕਿ ਸ਼ਾਇਦ ਕੁਝ ਇਸ ਕਾਲ ਡਿਟੇਲ ਤੋਂ ਪਤਾ ਲੱਗ ਸਕੇ, ਪਰ ਉਸ ਵਿੱਚ ਵੀ ਕੁਝ ਨਹੀਂ ਆਉਂਦਾ। ਸਾਰਾ ਇਲਾਕਾ ਪੱਤ-ਪੱਤ ਕਰਕੇ ਛਾਣਿਆ ਜਾਂਦਾ, ਪਰ ਕੁਝ ਵੀ ਪੁਲਿਸ ਦੇ ਹੱਥ ਨਹੀਂ ਆ ਰਿਹਾ ਸੀ। ਪੁਲਿਸ ਆਪਣੇ ਜੋ ਮੁਖਬਰ ਹੁੰਦੇ ਆ, ਉਹਨਾਂ ਨੂੰ ਐਕਟਿਵ ਕਰਦੀ ਹੈ। ਸੀਸੀਟੀਵੀ ਕੈਮਰੇ ਵੀ ਦੇਖੇ ਜਾਂਦੇ ਨੇ। ਤਕਰੀਬਨ ਇਸ ਗੱਲ ਨੂੰ ਇੱਕ ਹਫ਼ਤਾ ਲੰਘ ਜਾਂਦਾ ਹੈ। ਪੁਲਿਸ ਨੂੰ ਸੀਸੀਟੀਵੀ ਕੈਮਰਿਆਂ ਦੇ ਵਿੱਚ ਇੱਕ ਬੰਦਾ ਸ਼ੱਕੀ ਨਜ਼ਰ ਆਉਂਦਾ ਹੈ, ਜਿਸ ਦਾ ਜੋ ਰਿਕਾਰਡ ਸੀ ਉਹ ਵੀ ਚੰਗਾ ਨਹੀਂ ਸੀ। ਪੁਲਿਸ ਉਸ ਤੇ ਨਿਗਾਹ ਰੱਖਦੀ ਹੈ, ਆਪਣੇ ਜੋ ਮੁਖਬਰ ਹੁੰਦੇ ਨੇ ਉਹਨਾਂ ਨੂੰ ਐਕਟੀਵੇਟ ਕਰਕੇ ਰੱਖਦੀ ਹੈ ਕਿ ਦੇਖੋ ਕਿ ਜੋ ਆਸੇ-ਪਾਸੇ ਲੋਕ ਨੇ ਉਹਨਾਂ ਵਿੱਚੋਂ ਕੋਈ ਬੰਦਾ ਤੁਹਾਨੂੰ ਸ਼ੱਕੀ ਦਿਖਾਈ ਦਿੰਦਾ ਹੋਵੇ, ਕਿਸੇ ਬੰਦੇ ਦੀ ਐਕਟੀਵਿਟੀ ਦੇ ਵਿੱਚ ਤੁਹਾਨੂੰ ਕੁਝ ਵੱਖਰਾ ਦਿਖਾਈ ਦਿੰਦਾ ਹੋਵੇ, ਕੋਈ ਐਕਟੀਵਿਟੀ ਸ਼ੱਕੀ ਹੋਵੇ, ਇਸ ਤੇ ਨਿਗਾਹ ਰੱਖੋ। ਤਾਂ ਫਿਰ ਹੁਣ ਉਹ ਬੰਦੇ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਜਦੋਂ ਫਿਰ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਜੋ ਖੁਲਾਸਾ ਕਰਦਾ ਹੈ, ਉਸ ਨੂੰ ਸੁਣ ਕੇ ਤਾਂ ਸਭ ਦੇ ਹੋਸ਼ ਹੀ ਉੱਡ ਜਾਂਦੇ ਨੇ। ਉਹ ਦੱਸਦਾ ਕਿ ਹਾਂ, ਅਸੀਂ ਹੀ ਮਾਸਟਰ ਦੇ ਉੱਤੇ ਗੋਲੀ ਚਲਾਈ ਹੈ, ਪਰ ਸਾਡੀ ਉਸ ਦੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਸੀ, ਸਾਡਾ ਉਸ ਨਾਲ ਕੋਈ ਬੈਰ ਵਿਰੋਧ ਨਹੀਂ ਸੀ, ਉਸ ਨੂੰ ਕਤਲ ਕਰਾਉਣ ਪਿੱਛੇ ਤਾਂ ਕੋਈ ਹੋਰ ਬੰਦਾ ਗਾ। ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਉਸ ਮਾਸਟਰ ਨਾਲ ਕਿਸੇ ਹੋਰ ਦੀ ਕੀ ਦੁਸ਼ਮਣੀ ਹੋ ਸਕਦੀ ਹੈ, ਕੌਣ ਉਹ ਬੰਦੇ ਹੋ ਸਕਦੇ ਆ। ਤਾਂ ਦੋ ਬੰਦਿਆਂ ਦੇ ਨਾਂ ਨਿਕਲ ਕੇ ਆਉਂਦੇ ਆ। ਇੱਕ ਹੁੰਦਾ ਲਾਲੂ ਯਾਦਵ ਤੇ ਦੂਸਰਾ ਜਿਸ ਸਕੂਲ ਦੇ ਵਿੱਚ ਮਾਸਟਰ ਲੱਗਿਆ ਹੋਇਆ ਸੀ ਉਸ ਸਕੂਲ ਦਾ principal ਰਾਮਚੰਦਰ ਪਾਸਵਾਨ।
ਇਹਨਾਂ ਦੋਨਾਂ ਨੂੰ ਪੁਲਿਸ ਹੁਣ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਫਿਰ ਸਾਹਮਣੇ ਆਉਂਦੀ ਹੈ, ਉਸ ਨੂੰ ਸੁਣ ਕੇ ਤਾਂ ਸਭ ਲੋਕ ਦੰਦਾਂ ਹੇਠਾਂ ਉਂਗਲਾਂ ਦਬਾ ਲੈਂਦੇ ਨੇ। ਇਹਨਾਂ ਤੋਂ ਪਤਾ ਲੱਗਦਾ ਹੈ ਕਿ ਜੋ ਰਾਮਚੰਦਰ ਪਾਸਵਾਨ ਸੀ, ਉਹ ਇਸ ਸਕੂਲ ਦਾ principal ਸੀ ਜਿੱਥੇ ਰਾਮ ਆਸਰੇ ਟੀਚਰ ਲੱਗਿਆ ਹੋਇਆ ਸੀ। ਜੋ ਟੀਚਰ ਰਾਮ ਆਸਰੇ ਦੇ ਨਾਲ ਮਹਿਲਾ ਟੀਚਰ ਜਾਂਦੀ ਸੀ, ਉਸ ਦੇ ਉੱਤੇ ਜੋ principal ਸੀ ਉਸ ਦੀ ਅੱਖ ਸੀ। ਉਹ ਚਾਹੁੰਦਾ ਸੀ ਕਿ ਇਹ ਮੇਰੇ ਨਾਲ ਗੱਲਬਾਤ ਕਰੇ, ਮੈਂ ਇਸ ਨਾਲ ਸੰਬੰਧ ਬਣਾਵਾਂ, ਪਰ ਜੋ principal ਸੀ ਉਹ ਜ਼ਿਆਦਾ ਉਮਰ ਦਾ ਸੀ ਤੇ ਜੋ ਰਾਮ ਆਸਰੇ ਸੀ ਉਹ ਘੱਟ ਉਮਰ ਦਾ ਸੀ ਤੇ ਰਾਮ ਆਸਰੇ ਹੀ ਉਸ lady teacher ਨੂੰ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਆਉਂਦਾ ਸੀ ਤੇ ਜੋ principal ਸੀ ਉਸ ਨੂੰ ਲੱਗਦਾ ਸੀ ਕਿ ਰਾਮ ਆਸਰੇ ਦੀਆਂ ਉਸ ਮਹਿਲਾ ਟੀਚਰ ਦੇ ਨਾਲ ਜ਼ਿਆਦਾ ਨਜ਼ਦੀਕੀਆਂ ਨੇ। ਜੋ principal ਸੀ ਉਹ ਰਾਮ ਆਸਰੇ ਨੂੰ ਆਪਣੇ ਅਤੇ ਉਹ ਮਹਿਲਾ ਟੀਚਰ ਦੇ ਵਿੱਚ ਰੋੜਾ ਸਮਝਣ ਲੱਗ ਗਿਆ ਤੇ ਉਸ ਨੂੰ ਲੱਗਦਾ ਸੀ ਕਿ ਕਿਉਂ ਨਾ ਰਾਮ ਆਸਰੇ ਨੂੰ ਮਾਰ ਦਿੱਤਾ ਜਾਵੇ, ਜੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ ਤਾਂ ਜੋ ਮਹਿਲਾ ਟੀਚਰ ਆ ਉਸ ਨੂੰ ਮੇਰੇ ਨਾਲ ਮਿਲਣ ਤੋਂ ਕੋਈ ਨਹੀਂ ਰੋਕ ਸਕਦਾ, ਫਿਰ ਅਸੀਂ ਇੱਕ ਹੋ ਸਕਦੇ ਹਾਂ। ਜਾਣੀ ਐਦਾਂ ਦੀਆਂ ਗੱਲਾਂ ਉਸ ਰਾਮਚੰਦਰ ਪਾਸਵਾਨ ਦੇ ਦਿਮਾਗ ਦੇ ਵਿੱਚ ਚੱਲ ਰਹੀਆਂ ਸੀ, ਉਸ principal ਦੇ ਦਿਮਾਗ ਦੇ ਵਿੱਚ ਚੱਲ ਰਹੀਆਂ ਸੀ। ਹੁਣ ਫਿਰ ਉਹ ਦੇਖਦਾ ਕਿ ਜੋ ਰਾਮ ਆਸਰੇ ਹੈ ਇਸ ਦਾ ਦੁਸ਼ਮਣ ਕੌਣ ਹੈ, ਤਾਂ ਫਿਰ ਉਸ ਨੂੰ ਪਤਾ ਲੱਗਦਾ ਹੈ ਕਿ ਲਾਲੂ ਯਾਦਵ, ਜਿਸ ਦਾ ਉਸ ਦੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਜ਼ਮੀਨੀ ਵਿਵਾਦ ਹੋਇਆ ਸੀ ਤੇ ਜੋ ਲਾਲੂ ਸੀ ਉਸ ਨੂੰ ਇਸ ਸਾਰੇ ਝਗੜੇ ਦੇ ਵਿੱਚ ਮੂੰਹ ਦੀ ਖਾਣੀ ਪਈ ਸੀ ਤੇ ਉਸ ਦੇ ਅੰਦਰ ਰਾਮ ਆਸਰੇ ਲਈ ਬੜੀ ਜ਼ਿਆਦਾ ਨਫ਼ਰਤ ਸੀ। ਹੁਣ principal ਨੂੰ ਲੱਗਦਾ ਕਿ ਲਾਲੂ ਯਾਦਵ ਦੇ ਨਾਲ ਮਿਲ ਕੇ ਇਸ ਬਾਰੇ ਗੱਲ ਕੀਤੀ ਜਾਵੇ ਤੇ ਜੋ ਇਹ ਰਾਮ ਆਸਰੇ ਆ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਹੁਣ ਲਾਲੂ ਯਾਦਵ ਅਤੇ principal ਰਾਮਚੰਦਰ ਪਾਸਵਾਨ ਦੋਨੋਂ ਮਿਲਦੇ ਨੇ ਤੇ ਹੁਣ ਪਲਾਨਿੰਗ ਹੁੰਦੀ ਹੈ ਰਾਮ ਆਸਰੇ ਦੇ ਕਤਲ ਦੀ। ਤਾਂ ਫਿਰ ਅੱਗੇ ਦੀ ਅੱਗੇ ਇਹਨਾਂ ਨੂੰ ਸੁਪਾਰੀ ਕਿਲਰ ਮਿਲਦੇ ਨੇ, ਉਹਨਾਂ ਨੂੰ ਇਹ ਸੁਪਾਰੀ ਦਿੰਦੇ ਨੇ ਤੇ ਉਸ ਤੋਂ ਬਾਅਦ ਅਠਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਸਵੇਰੇ ਜਦੋਂ ਰਾਮ ਆਸਰੇ ਉਸ ਮਹਿਲਾ ਟੀਚਰ ਨੂੰ ਆਪਣੇ ਬੁਲਟ ਮੋਟਰਸਾਈਕਲ ਤੇ ਬਿਠਾ ਕੇ ਸਕੂਲ ਵੱਲ ਆ ਰਿਹਾ ਸੀ ਤਾਂ ਇੱਕ ਪੁਲ ਉੱਤੇ ਰੋਕ ਕੇ ਚਾਰ ਬਦਮਾਸ਼ਾਂ ਵੱਲੋਂ ਉਸ ਦੇ ਗੋਲੀ ਮਾਰ ਦਿੱਤੀ ਜਾਂਦੀ ਹੈ। ਤੇ ਜਦੋਂ ਫਿਰ ਇਹ ਸਾਰੀ ਘਟਨਾ, ਇਹ ਸਾਰੀ ਕਹਾਣੀ ਲੋਕਾਂ ਦੇ ਸਾਹਮਣੇ ਨਿਕਲ ਕੇ ਆਉਂਦੀ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਨੇ ਕਿ ਪੜ੍ਹੇ ਲਿਖੇ ਬੰਦੇ ਤਾਂ ਆਪਾਂ ਸਮਝਦੇ ਹੁੰਦੇ ਹਾਂ ਬੜੇ ਸਿਆਣੇ ਹੁੰਦੇ ਨੇ, ਪਰ ਇੱਥੇ ਜਿਵੇਂ ਕਹਿੰਦੇ ਆ ਕਿ ਕਮਲੇ ਸਿਆਣੇ ਸਭ ਇੱਕ ਬਰਾਬਰ ਨੇ। ਜਦੋਂ ਕਿਸੇ ਦੀ ਬੁੱਧੀ ਭ੍ਰਿਸ਼ਟ ਹੁੰਦੀ ਹੈ ਉਦੋਂ ਫਿਰ ਉਸ ਦਾ ਕੋਈ ਪਤਾ ਨਹੀਂ ਕਿ ਉਹ ਕੀ ਕਰ ਦੇਵੇ।
ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ principal ਜੋ ਕਿ ਆਪਣੇ ਸਮਾਜ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਬੜਾ ਹੀ ਸਨਮਾਨਜਨਕ ਬੰਦਾ ਮੰਨਿਆ ਜਾਂਦਾ ਹੁੰਦਾ ਹੈ। ਜੇ ਕੋਈ principal ਹੋਵੇ ਤਾਂ ਸਭ ਉਸ ਨੂੰ ਸਲੂਟ ਕਰਦੇ ਨੇ, ਸਭ ਉਸ ਨੂੰ ਹੱਥ ਜੋੜਦੇ ਨੇ, ਕਿਉਂਕਿ ਲੋਕਾਂ ਨੂੰ ਪਤਾ ਹੁੰਦਾ ਹੈ ਕਿ ਇਹ ਬੰਦਾ ਬੜਾ ਸਮਝਦਾਰ ਆ, ਬੜੀ ਚੰਗੀ ਚੇਅਰ ਦੇ ਉੱਤੇ ਬੈਠਾ ਗਾ। ਪਰ ਜਿਵੇਂ ਕਹਿੰਦੇ ਨੇ ਕਿ ਜਦੋਂ ਬੰਦੇ ਦਾ ਦਿਮਾਗ ਹਿਲਦਾ ਫਿਰ ਸਿਆਣਪਾਂ ਧਰੀਆਂ ਦੀਆਂ ਧਰੀਆਂ ਰਹਿ ਜਾਂਦੀਆਂ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।